ਰੁੱਖ ਨਾ ਕੱਟੋ, ਰੁੱਖ ਲਗਾਓ, ਰੁੱਖ ਤਾਂ ਘਰ ਦੇ ਜੀਅ ਹੁੰਦੇ ਨੇ। ਰੁੱਖਾਂ ਤੋਂ ਬਿਨ ਕਾਹਦੀ ਜ਼ਿੰਦਗੀ, ਇਹ ਤਾਂ ਪੁੱਤਰ ਧੀ ਹੁੰਦੇ ਨੇ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਰਚਨਾ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਸਾਡੇ ਲਿਖਾਰੀ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਰੁੱਖਾਂ ਦੀ ਗੱਲ ਕੀਤੀ ਹੈ। ਸੋ ਕੁਝ ਸਾਡੇ ਪੁਰਾਣੇ ਨਾਮਵਰ ਕਵੀਆਂ ਨੇ ਵੀ ਰੁੱਖਾਂ ਦੇ ਬਾਰੇ ਵਿੱਚ ਬੜਾ ਕੁਝ ਲਿਖਿਆ ਹੈ, ਪਰ ਸਮੇਂ ਦੇ ਅਨੁਸਾਰ ਰੁੱਖਾਂ ਦੀ ਘਾਟ ਪੈਂਦੀ ਜਾ ਰਹੀ ਹੈ। ਦਿਨੋਂ ਦਿਨ ਵਧ ਰਿਹਾ ਸੇਕ, ਵਧ ਰਹੀ ਗਰਮੀ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਬਹੁਤ ਹੱਦ ਤੱਕ ਰੁੱਖਾਂ ਤੋਂ ਦੂਰ ਹੋ ਗਏ ਹਾਂ। ਰੁੱਖਾਂ ਨੂੰ ਪੁੱਟ ਕੇ ਅਸੀਂ ਆਪਣੇ ਘਰ ਜ਼ਰੂਰ ਪੱਕੇ ਕਰ ਲਏ ਨੇ, ਪਰ ਇਹਨਾਂ ਦੀ ਘਾਟ ਕਰਕੇ ਬਹੁਤੀਆਂ ਬਿਮਾਰੀਆਂ, ਬਹੁਤੇ ਨੁਕਸਾਨ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਖਾਲੀ ਵਿਹੜਾ ਤਾਂ ਹਰ ਕੋਈ ਚਾਹੁੰਦਾ ਹੈ, ਪਰ ਜਦੋਂ ਵੀ ਕਿਤੇ ਜਾਂਦੇ ਹਾਂ, ਗੱਡੀਆਂ ਛਾਵਾਂ 'ਚ ਲਾਉਣ ਵਾਸਤੇ ਅਸੀਂ ਹਮੇਸ਼ਾ ਹੀ ਰੁੱਖ ਭਾਲਦੇ ਹਾਂ। ਸੋ ਆਓ ਦੇਖਦੇ ਹਾਂ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਰੁੱਖਾਂ ਦੇ ਬਾਰੇ ਵਿੱਚ ਕੀ ਅਹਿਮ ਗੱਲਾਂ ਲਿਖੀਆਂ ਨੇ, ਕੀ ਸਿਆਣੀਆਂ ਗੱਲਾਂ ਲਿਖੀਆਂ ਨੇ। ਸੋ ਲਿਖਦੇ ਨੇ, ਕਹਿੰਦੇ ਇਹ ਸਾਨੂੰ ਦਿੰਦੇ ਠੰਡੀਆਂ ਛਾਵਾਂ, ਇਹ ਸਾਨੂੰ ਦਿੰਦੇ ਠੰਡੀਆਂ ਛਾਵਾਂ, ਰੁੱਖਾਂ ਤੋਂ ਮੈਂ ਸਦਕੇ ਜਾਵਾਂ। ਨਿੱਤ ਇਹਨਾਂ ਨੂੰ ਪਾਣੀ ਪਾਵਾਂ, ਜਦ ਕੁਝ ਪਲ ਫਰੀ ਹੁੰਦੇ ਨੇ। ਰੁੱਖਾਂ ਤੋਂ ਬਿਨ ਕਾਹਦੀ ਜ਼ਿੰਦਗੀ, ਰੁੱਖ ਤਾਂ ਪੁੱਤਰ ਧੀ ਹੁੰਦੇ ਨੇ। ਕਹਿੰਦੇ ਰੁੱਖਾਂ ਦੇ ਨਾਲ ਪਿਆਰ ਕਰੋ ਜੀ, ਨਾ ਇਹਨਾਂ ਤੇ ਵਾਰ ਕਰੋ ਜੀ, ਕੁਝ ਤੇ ਸੋਚ ਵਿਚਾਰ ਕਰੋ ਜੀ, ਇਹ ਤਾਂ ਸ਼ੱਕਰ ਘੀ ਹੁੰਦੇ ਨੇ। ਰੁੱਖਾਂ ਤੋਂ ਬਿਨ ਕਾਹਦੀ ਜ਼ਿੰਦਗੀ, ਰੁੱਖ ਤਾਂ ਪੁੱਤਰ ਧੀ ਹੁੰਦੇ ਨੇ। ਕਈ ਰੁੱਖ ਮੇਰੇ ਦਾਦੇ ਦੇ ਹਾਣੀ, ਇਹਨਾਂ ਨਾਲ ਦੋਸਤੀ ਬਹੁਤ ਪੁਰਾਣੀ। ਕਈ ਰੁੱਖ ਮੇਰੇ ਦਾਦੇ ਦੇ ਹਾਣੀ, ਇਹਨਾਂ ਨਾਲ ਦੋਸਤੀ ਬਹੁਤ ਪੁਰਾਣੀ। ਰੁੱਖਾਂ ਦੇ ਬਾਝੋਂ ਖਤਮ ਕਹਾਣੀ, ਇਹ ਤਾਂ ਜ਼ਿੰਦਗੀ ਦੀ ਲੀਹ ਹੁੰਦੇ ਨੇ। ਰੁੱਖਾਂ ਤੋਂ ਬਿਨ ਕਾਹਦੀ ਜ਼ਿੰਦਗੀ, ਰੁੱਖ ਤਾਂ ਪੁੱਤਰ ਧੀ ਹੁੰਦੇ ਨੇ। ਅਖੀਰਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਇਹ ਵਾਤਾਵਰਨ ਨੂੰ ਸਾਫ਼ ਬਣਾਉਂਦੇ, ਇਹ ਵਾਤਾਵਰਨ ਨੂੰ ਸਾਫ਼ ਬਣਾਉਂਦੇ, ਜੀਣ ਤੱਕ ਨੇ ਸਾਥ ਨਿਭਾਉਂਦੇ। ਭਾਗਪੁਰੀ ਤੇਰੇ ਹਰ ਕੰਮ ਆਉਂਦੇ, 18 10 ਜਦ 20 ਹੁੰਦੇ ਨੇ। ਰੁੱਖਾਂ ਤੋਂ ਬਿਨ ਕਾਹਦੀ ਜ਼ਿੰਦਗੀ, ਰੁੱਖ ਤਾਂ ਪੁੱਤਰ ਧੀ ਹੁੰਦੇ ਨੇ, ਰੁੱਖ ਤਾਂ ਪੁੱਤਰ ਧੀ ਹੁੰਦੇ ਨੇ। ਜੀ ਹਾਂ ਦੋਸਤੋ, ਇਸ ਰਚਨਾ ਦੇ ਵਿੱਚ ਦਰਸ਼ਨ ਸਿੰਘ ਭਾਗਪੁਰੀ ਜੀ ਨੇ ਬੜੀ ਸੋਹਣੀ ਗੱਲ ਕੀਤੀ ਹੈ, ਰੁੱਖਾਂ ਦੀ ਅਹਿਮੀਅਤ ਦਰਸਾਈ ਹੈ, ਜਿਹੜੇ ਕਿ ਸਾਥੋਂ ਪਲ ਪਲ ਕਰਕੇ, ਦਿਨ ਦਿਨ ਕਰਕੇ ਖੁੱਸਦੇ ਜਾ ਰਹੇ ਨੇ। ਸੋ ਪਿਛਲੇ ਪੈਰੇ ਦੇ ਵਿੱਚ ਉਹਨਾਂ ਨੇ 18 10 20 ਦਾ ਭਾਵ ਇਸ ਗੱਲ ਤੋਂ ਲਿਆ ਕਿ ਜਿਸ ਤਰ੍ਹਾਂ ਕਿਸੇ ਪ੍ਰਾਣੀ ਦੀ ਮੌਤ ਹੋ ਜਾਂਦੀ ਹੈ ਤਾਂ ਅਖੀਰ ਤੇ ਜਦੋਂ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਭ ਤੋਂ ਅਖੀਰਲੀ ਜਿਹੜੀ ਲਾਈਨ ਹੈ ਉਹ 18 10 20 ਹੈ। ਜਦੋਂ ਸਾਡਾ ਅਖੀਰ ਆ ਜਾਂਦਾ ਹੈ ਤਾਂ ਉਦੋਂ ਵੀ ਸਾਨੂੰ ਲੱਕੜਾਂ ਦੀ ਲੋੜ ਪੈਂਦੀ ਹੈ, ਰੁੱਖਾਂ ਦੀ ਲੋੜ ਪੈਂਦੀ ਹੈ। ਇਹੋ ਕਾਰਨ ਹੈ ਕਿ ਰੁੱਖ ਸਾਡੇ ਛਾਵਾਂ ਮਾਣਨ ਦੇ ਕੰਮ ਵੀ ਆਉਂਦੇ ਨੇ, ਰੁੱਖ ਸਾਡੇ ਬਾਲਣ ਦੇ ਕੰਮ ਵੀ ਆਉਂਦੇ ਨੇ ਤੇ ਆਖਰੀ ਸਮੇਂ ਵੀ ਰੁੱਖ ਆਪਣਾ ਅਹਿਮ ਰੋਲ ਨਿਭਾ ਕੇ ਜਾਂਦੇ ਨੇ।
ਇਸ ਕਰਕੇ ਆਓ ਅਸੀਂ ਰੁੱਖਾਂ ਦੀ ਸਾਂਭ ਸੰਭਾਲ ਕਰੀਏ, ਉਸ ਕੁਦਰਤ ਦੀ ਸਾਂਭ ਸੰਭਾਲ ਕਰੀਏ ਤੇ ਜਿੱਥੇ ਅਸੀਂ ਰੁੱਖਾਂ ਨੂੰ ਪੁੱਟਣ ਦੀ ਖਾਤਰ ਨਵੇਂ ਰੁੱਖ ਲਾਉਣੇ ਨੇ, ਉੱਥੇ ਉਹਨਾਂ ਦੀ ਸਾਂਭ ਸੰਭਾਲ ਵੀ ਉਨੀ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਉਹੀ ਹਾਣੀ ਨੇ ਜਿਨ੍ਹਾਂ ਨੇ ਕਿਸੇ ਟਾਈਮ ਤੇ ਬਿਨਾਂ ਏਸੀ ਕੂਲਰਾਂ ਤੋਂ ਸਾਡਾ ਬੜਾ ਸਾਥ ਦਿੱਤਾ ਹੈ। ਆਓ ਆਪਾਂ ਰੁੱਖਾਂ ਦੀ ਪੀੜ੍ਹੀ ਵੀ ਖਤਮ ਨਾ ਹੋਣ ਦਈਏ ਤੇ ਹਮੇਸ਼ਾ ਕੁਦਰਤ ਦੇ ਨਾਲ ਪਿਆਰ ਕਰੀਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਰਚਨਾ ਚੰਗੀ ਲੱਗੀ ਹੋਵੇਗੀ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਰਚਨਾ ਦੇ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।